ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਤੁਹਾਨੂੰ ਪੰਜਾਬੀ ਬੋਲੀਆਂ ਸੁਣਾਵਾਂਗੀ, ਜੋ ਕਿ ਚਾਰ ਤੁਕਾਂ ਵਾਲੀਆਂ ਬੋਲੀਆਂ ਹਨ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਬੋਲੀਆਂ ਬਹੁਤ ਪਸੰਦ ਆਉਣਗੀਆਂ। ਸੋ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਉਰਲੇ ਖੇਤ 'ਚ ਸਰ੍ਹੋਂ ਤੋਰੀਆਂ, ਉਰਲੇ ਖੇਤ ਵਿੱਚ ਸਰ੍ਹੋਂ ਤੋਰੀਆਂ, ਪਰਲੇ ਖੇਤ ਵਿੱਚ ਗੰਨੇ ਵੇ ਮੈਂ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ, ਵੇ ਮੈਂ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ, ਵੇ ਮੈਂ ਨੱਚਾਂ ਹਾਣੀਆਂ। ਸਾਰੇ ਤੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤਾਂ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤਾਂ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤਾਂ ਲਾ ਦੇ ਲਾ ਦੇ ਕਰਦਾ ਨੀ। ਸੁਣ ਨੀ ਕੁੜੀਏ ਕੋਕੇ ਵਾਲੀਏ, ਸੁਣ ਨੀ ਕੁੜੀਏ ਕੋਕੇ ਵਾਲੀਏ, ਕੋਕਾ ਤੇਰਾ ਗਹਿਣਾ ਨੀ, ਆਸ਼ਿਕਾਂ ਨੂੰ ਵੰਡ ਦੇ ਨੀ, ਤੇਰਾ ਰੂਪ ਸਦਾ ਨੀ ਰਹਿਣਾ ਨੀ, ਆਸ਼ਿਕਾਂ ਨੂੰ ਵੰਡ ਦੇ ਨੀ, ਤੇਰਾ ਰੂਪ ਸਦਾ ਨਹੀਂ ਰਹਿਣਾ ਨੀ, ਆਸ਼ਿਕਾਂ ਨੂੰ ਵੰਡ ਦੇ ਨੀ। ਖੱਟਣ ਗਿਆ ਸੀ ਕਮਾਣ ਗਿਆ ਸੀ, ਖੱਟਣ ਗਿਆ ਸੀ ਕਮਾਣ ਗਿਆ ਸੀ, ਖੱਟ ਕੇ ਲਿਆਂਦਾ ਫੀਤਾ, ਜੇ ਨਿੱਕੇ ਜਿਹੇ ਮਾਹੀ ਨੂੰ ਸਟੂਲ ਰੱਖ ਕੇ ਬਰਾਬਰ ਕੀਤਾ, ਮੈਂ ਨਿੱਕੇ ਜਿਹੇ ਮਾਹੀ ਨੂੰ ਸਟੂਲ ਰੱਖ ਕੇ ਬਰਾਬਰ ਕੀਤਾ, ਮੈਂ ਨਿੱਕੇ ਜਿਹੇ ਮਾਹੀ ਨੂੰ। ਖੱਟਣ ਗਿਆ ਸੀ ਕਮਾਣ ਗਿਆ ਸੀ, ਖੱਟਣ ਗਿਆ ਸੀ ਕਮਾਣ ਗਿਆ ਸੀ, ਖੱਟ ਕੇ ਲਿਆਂਦੀ ਰਾਈ, ਪਸੰਦ ਕਰ ਰਾਜ ਕੋਰੇ, ਗੱਡੀ ਭਰ ਮੁੰਡਿਆਂ ਦੀ ਆਈ, ਪਸੰਦ ਕਰ ਰਾਜ ਕੋਰੇ, ਗੱਡੀ ਭਰ ਮੁੰਡਿਆਂ ਦੀ ਆਈ, ਪਸੰਦ ਕਰ ਰਾਜ ਕੋਰੇ।